ਸਵਾਰ ਕੇ ਦਿਖਾ ਦੇ ਕਣਕ। ਆ ਬਾਈ ਜੀ ਛਿੱਟੇ ਵਾਲੀ ਕਣਕ ਆ ਜਿਹੜੀ ਆਪਾਂ ਸੱਠ ਕਿਲੋ ਬੀ ਪਾ ਕੇ ਸ਼ੁਰੂਆਤ ਕੀਤੀ ਸੀ ਅਠਾਈ ਨਵੰਬਰ ਨੂੰ। ਜਿੰਨੀ ਐਡਵਾਂਸ ਸਬਜ਼ੀ ਤੁਸੀਂ ਕਰੁੱਤੀ ਬਾਜ਼ਾਰ ਦੇ ਵਿੱਚ ਲਿਆਉਂਗੇ ਤਾਂ ਤੁਹਾਨੂੰ ਰੇਟ ਮਿਲਣਾ ਬਾਈ ਜੀ। ਜੇ ਤੁਸੀਂ ਇਹਦੇ ਤੇ ਆਪਾਂ ਤੇਲੇ ਵਾਲੀ, ਸੁੰਡੀ ਵਾਲੀ ਤੇ ਫੰਗੀ ਸਾਈਡ ਇੱਕ ਫੇਰ ਪਾਵਾਂਗੇ। ਚਾਲੀਆਂ ਦਿਨਾਂ ਤੋਂ ਪਾਣੀ ਲਾਵਾਂਗੇ, ਉਦੋਂ ਬਾਅਦ ਬਾਈ ਜੀ ਜਿਹੜੀਆਂ ਇਹਨੂੰ ਦੋ ਫੰਗੀ ਸਾਈਡ ਸਪਰੇਆਂ ਆਪਾਂ ਕਰਨੀਆਂ, ਕਿਉਂਕਿ ਬਹੁਤ ਲੇਟ ਪੱਕਣੀ ਆ, ਜਾ ਕੇ ਵੀਹ ਅਪ੍ਰੈਲ ਤੋਂ ਬਾਅਦ ਇਹਦੀ ਵਾਰੀ ਆਉਣੀ ਹੈ ਉਦੋਂ। ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਤੇ ਅੱਜ ਬਾਈ ਜੀ ਆਪਾਂ ਗੋਭੀ ਵਾਲੀ ਕਣਕ ਦਿਖਾ ਦਈਏ ਜਿਹੜੀ ਆਪਾਂ ਅਠਾਈ ਨਵੰਬਰ ਨੂੰ ਬੀਜੀ ਸੀ। ਇਹਦੇ ਵਿੱਚ ਜਿਹੜਾ ਆਪਾਂ ਆਪਦਾ ਸੀਡ ਗੋਭੀ ਦਾ ਲਾਉਨੇ ਆ ਹਰ ਸਾਲ, ਤੇ ਹਰ ਸਾਲ ਹੀ ਆਪਾਂ ਅਠਾਈ ਇਕਵੰਜਾ ਬਾਈ ਜੀ ਕਣਕ ਬੀਜਦੇ ਆ। ਆ ਪਹਿਲਾਂ ਤਾਂ ਬਾਈ ਕਣਕ ਦਿਖਾ ਦਿਓ, ਸਵਾਰ ਕੇ ਦਿਖਾ ਦੇ ਕਣਕ। ਆ ਬਾਈ ਜੀ ਛਿੱਟੇ ਵਾਲੀ ਕਣਕ ਆ ਜਿਹੜੀ ਆਪਾਂ ਸੱਠ ਕਿਲੋ ਬੀ ਪਾ ਕੇ ਸ਼ੁਰੂਆਤ ਕੀਤੀ ਸੀ ਅਠਾਈ ਨਵੰਬਰ ਨੂੰ, ਤੇ ਤਕਰੀਬਨ ਅੱਜ ਇਹ ਬਾਈ ਜੀ ਸਤਾਈ ਅਠਾਈ ਦਿਨਾਂ ਦੀ ਹੋ ਗਈ ਆ। ਪੈਂਤੀ ਦਿਨਾਂ ਨੂੰ ਬਾਈ ਜੀ ਇਹਨੂੰ ਜਿੱਦਣ ਪੈਂਤੀਆਂ ਚਾਲੀਆਂ ਦਿਨਾਂ ਦੀ ਹੋ ਗਈ, ਆਪਾਂ ਉਦਣ ਇਹਨੂੰ ਪਾਣੀ ਸ਼ੁਰੂ ਕਰਾਂਗੇ। ਤੇ ਹੋ ਸਕਦਾ ਤਿੰਨ ਪਾਣੀਆਂ ਦੇ ਵਿੱਚ ਹੀ ਇਹਨੂੰ ਪਕਾਈਏ। ਕੋਸ਼ਿਸ਼ ਆ ਵੀ ਜ਼ੋਰ ਲਾਵਾਂਗੇ ਵੀ ਤਿੰਨ ਪਾਣੀਆਂ 'ਚ ਹੀ ਇਹਨੂੰ ਆਪਾਂ ਪਕਾਉਣਾ, ਵੱਧ ਪਾਣੀ ਨਹੀਂ ਲਾਉਣੇ। ਤੇ ਇਸ ਟਾਈਮ ਬਹੁਤ ਸੋਹਣੀ ਕਣਕ ਖੜੀ ਆ ਬਾਈ। ਸੱਠ ਕਿਲੋ ਆਪਾਂ ਸੀਡ ਪਾਇਆ ਸੀ ਅਠਾਈ ਇਕਵੰਜਾ ਦਾ ਤਕਰੀਬਨ। ਆਪਾਂ ਪਹਿਲਾਂ ਵੀਡੀਓ ਇਹਦੀ ਪਾਈ ਵੀ ਸੀ, ਸਾਰੇ ਭਰਾਵਾਂ ਨਾਲ ਗੱਲ ਸਾਂਝੀ ਵੀ ਕੀਤੀ ਸੀ। ਤੇ ਚਾਲੀਆਂ ਦਿਨਾਂ ਤੋਂ ਪਾਣੀ ਲਾਵਾਂਗੇ, ਉਦੋਂ ਬਾਅਦ ਬਾਈ ਜੀ ਜਿਹੜੀਆਂ ਇਹਨੂੰ ਦੋ ਫੰਗੀ ਸਾਈਡ ਸਪਰੇਆਂ ਆਪਾਂ ਕਰਨੀਆਂ, ਕਿਉਂਕਿ ਇਸ ਵੈਰਾਈਟੀ ਨੂੰ ਪੀਲੀ ਕੁੰਗੀ ਦੀ ਸ਼ਿਕਾਇਤ ਆਉਂਦੀ ਆ। ਪਹਿਲਾ ਪਾਣੀ ਲਾ ਕੇ ਦੂਜੇ ਪਾਣੀ ਤੋਂ ਪਹਿਲਾਂ ਇੱਕ ਇਹਨੂੰ ਆਪਾਂ ਕੁੰਗੀ ਵਾਲੀ ਸਪਰੇਅ ਜ਼ਰੂਰ ਕਰਾਂਗੇ। ਉਹ ਸਾਰੇ ਕਿਸਾਨ ਭਰਾਵਾਂ ਨਾਲ ਗੱਲ ਆਪਾਂ ਫੇਰ ਸਾਂਝੀ ਕਰਾਂਗੇ ਵੀ ਕਿਹੜੀ ਸਪਰੇਅ ਆਪਾਂ ਪਹਿਲੀ ਲਾ ਰਹੇ ਆ, ਕਿਉਂਕਿ ਲਾਸਟ ਸਪਰੇਅ ਦੇ ਵਿੱਚ ਬਾਈ ਜੀ ਇਹਦੇ ਤੇ ਆਪਾਂ ਤੇਲੇ ਵਾਲੀ, ਸੁੰਡੀ ਵਾਲੀ ਤੇ ਫੰਗੀ ਸਾਈਡ ਇੱਕ ਫੇਰ ਪਾਵਾਂਗੇ, ਕਿਉਂਕਿ ਬਹੁਤ ਲੇਟ ਪੱਕਣੀ ਆ, ਜਾ ਕੇ ਵੀਹ ਅਪ੍ਰੈਲ ਤੋਂ ਬਾਅਦ ਇਹਦੀ ਵਾਰੀ ਆਉਣੀ ਹੈ। ਉਦੋਂ ਪਹਿਲਾਂ ਦੂਜੀਆਂ ਕਣਕਾਂ ਜਿਹੜੀਆਂ ਵੱਢੀਆਂ ਜਾਣੀਆਂ, ਤੇ ਇਹ ਕਣਕ ਆਪਣੀ ਦੂਜੀ ਕਣਕ ਨਾਲੋਂ ਬਾਰਾਂ ਤੇਰਾਂ ਦਿਨ ਲੇਟ ਹੋਊਗੀ। ਤੇ ਲਾਸਟ ਸਪਰੇਅ ਨੂੰ ਆਪਾਂ ਜਿਹੜੀ ਸੁੰਡੀ ਵਾਲੀ, ਤੇਲੇ ਵਾਲੀ ਤੇ ਆਪਾਂ ਜਿਹੜੀ ਨਾਲ ਫੰਗੀ ਸਾਈਡ ਇੱਕ ਪਾਵਾਂਗੇ, ਉਹਦੇ ਵਿੱਚ ਜਾਂ ਟਿਲਟ ਵਰਤਾਂਗੇ ਜਾਂ ਆਪਾਂ ਫੋਲੀਕਿਉਰ ਵਰਤਾਂਗੇ ਜਾਂ ਐਮੀਸਟਾਰ ਪਾਵਾਂਗੇ। ਤਿੰਨਾਂ ਦੇ ਵਿੱਚੋਂ ਜਿਹੜਾ ਆਪਾਂ ਨੂੰ ਚੰਗੀ ਲੱਗੀ ਆਪਾਂ ਉਹ ਤਿੰਨੇ ਦਵਾਈਆਂ ਵਧੀਆ, ਤਿੰਨਾਂ ਦੇ ਵਿੱਚੋਂ ਆਪਾਂ ਜਿਹੜੀ ਸਸਤੀ ਪਊਗੀ ਬਜਟ ਦੇ ਹਿਸਾਬ ਨਾਲ ਆਪਾਂ ਉਹ ਸਪਰੇਅ ਨੂੰ ਦੇਵਾਂਗੇ। ਤੇ ਤਕਰੀਬਨ ਆਪਾਂ ਨੂੰ ਬਾਈ ਜੀ ਗੋਭੀ ਵਾਲੀ ਕਣਕ ਹਰ ਸਾਲ ਹੀ ਆਪਾਂ ਅਠਾਈ ਇਕਵੰਜਾ ਬੀਜਦੇ ਹਾਂ। ਹੁਣ ਬਹੁਤੇ ਭਰਾ ਕਹਿਣਗੇ ਵੀ ਟਾਈਮ ਤੁਹਾਡਾ ਅੱਠ ਸੌ ਛੱਬੀ ਦਾ ਵੀ ਸੀਗਾ, ਤੁਸੀਂ ਬੀਜ ਸਕਦੇ ਸੀ, ਤੁਸੀਂ ਤਿੰਨ ਸੌ ਸਤਾਈ ਬੀਜ ਸਕਦੇ ਸੀ, ਤਿੰਨ ਸੌ ਤਿੰਨ ਬੀਜ ਸਕਦੇ। ਗੋਭੀ ਵਾਲੇ ਵਾਹਣ ਦੇ ਵਿੱਚ ਬਾਈ ਜੀ ਜਿਹੜਾ ਪਤਰਾਲ ਹੁੰਦਾ ਇਹਦਾ ਹਰਾ, ਤੇ ਜਿਹੜੀ ਇਹਨੂੰ ਯੂਰੀਆ ਵਗੈਰਾ ਡੀਏਪੀ ਵਗੈਰਾ ਆਪਾਂ ਦਿੰਨੇ ਆ, ਉਹ ਸਾਰਾ ਕੁਝ ਵਿੱਚ ਹੀ ਪਿਆ।
ਤੇ ਇੱਥੇ ਅਠਾਈ ਇਕਵੰਜਾ ਹੀ ਖੜਦੀ ਆ। ਦੂਜੀਆਂ ਕਣਕਾਂ ਅਸੀਂ ਟਰਾਈ ਕਰ ਕਰ ਵੇਖ ਲਈਆਂ, ਉਹ ਬਾਈ ਜੀ ਡਿੱਗ ਪੈਂਦੀਆਂ, ਕਿਉਂਕਿ ਵਾਹਣ ਪਹਿਲਾਂ ਹੀ ਬਹੁਤ ਜ਼ਿਆਦਾ ਭਾਰਾ ਹੁੰਦਾ। ਉੱਤੋਂ ਰੇਹ ਇਹਨੂੰ ਨਹੀਂ ਆਪਾਂ ਪਾਉਣੀ ਗੀ, ਬਿਨਾਂ ਰੇਹ ਤੋਂ ਇਹ ਕੱਲਾ ਆਪਾਂ ਜਿਹੜੀ ਹੈਗੀ ਆ ਸਪਰੇਅ ਇੱਕ ਜ਼ਰੂਰ ਇਹਨੂੰ ਕੋਈ ਤਾਕਤ ਵਾਲੀ ਲਾਵਾਂਗੇ, ਕਿਉਂਕਿ ਕਮਜ਼ੋਰ ਨਹੀਂ ਰਹਿਣ ਦੇਣੀ ਕਣਕ, ਆਪਾਂ ਲੇਟ ਇਹਦੀ ਕੱਢਾਂਗੇ। ਤੇ ਇਸ ਟਾਈਮ ਬਹੁਤ ਸੋਹਣੀ ਖੜੀ ਆ ਬਾਈ ਕਣਕ। ਤੇ ਅੱਜ ਮੈਂ ਗੇੜਾ ਮਾਰਿਆ ਤਕਰੀਬਨ ਸਤਾਈ ਅਠਾਈ ਦਿਨਾਂ ਤੋਂ ਇੱਥੇ, ਮੈਂ ਕਿਹਾ ਵੀ ਕਣਕ ਵਾਲੇ ਪਾਸੇ ਵੀ ਹੁਣ ਵੇਖ ਹੋਈਏ, ਕਿਉਂਕਿ ਗੋਭੀ ਵਾਲੇ ਪਾਸੋਂ ਫ੍ਰੀ ਹੋ ਗਏ। ਕੁਛ ਕੁ ਵੀਰਾਂ ਦੇ ਸਵਾਲ ਸੀ ਬਾਈ, ਗੋਭੀ ਵਾਲੀ ਜਦੋਂ ਭਾਅ 'ਚ ਹੁੰਦੀ ਆ ਉਦੋਂ ਤੁਸੀਂ ਬੜੀਆਂ ਵੀਡੀਓ ਪਾਉਨੇ ਆ, ਜਦੋਂ ਮੰਦੇ 'ਚ ਹੁੰਨ ਹੋ ਮੰਦਾ ਆ ਜਾਂਦਾ ਉਦੋਂ ਨਹੀਂ ਵੀਡੀਓ ਪਾਉਂਦੇ। ਬਾਈ ਮੰਦਾ ਆਪਣੇ ਕਿਹੜਾ ਹੱਥ 'ਚ ਫੜਿਆ, ਮੰਦਾ ਵੀ ਉਦੋਂ ਆਉਂਦਾ ਵੀ ਜਿਹੜੇ ਭਰਾ ਗੋਭੀ ਲਾਉਣ ਦੇ ਸ਼ੌਂਕ ਰੱਖਦੇ ਆ ਉਹ ਜਾਂ ਤਾਂ ਪਨੀਰੀ ਆਪਦੀ ਤਿਆਰ ਕਰਨ ਬਾਈ ਜੀ। ਜਦੋਂ ਤੁਸੀਂ ਨਰਸਰੀਆਂ ਵਾਲੀਆਂ ਪਨੀਰੀਆਂ ਦੇ ਵਿੱਚ ਜਾਓਗੇ ਤਾਂ ਤੁਹਾਨੂੰ ਮੰਦੇ ਦਾ ਮੂੰਹ ਦੇਖਣਾ ਪੈਣਾ ਹੀ ਪੈਣਾ, ਕਿਉਂਕਿ ਉਹਨਾਂ ਦੀਆਂ ਵੈਰਾਈਟੀਆਂ ਦਾ ਪਤਾ ਨਹੀਂ ਹੁੰਦਾਗਾ ਕਿੰਨੇ ਟਾਈਮ ਵਾਲੀ ਵੈਰਾਈਟੀ ਹੁੰਦੀ ਆ। ਕੋਈ ਨੱਬੇ ਦਿਨ ਵਾਲੀ ਦੇ ਦਿੰਦਾ, ਕੋਈ ਸੱਤਰ ਦਿਨ ਵਾਲੀ ਦੇ ਦਿੰਦਾ। ਤਾਂ ਉਹ ਸਿਰਾ ਜਿਹੜਾ ਸਾਰਾ ਨਰਸਰੀਆਂ 'ਚੋਂ ਜਦੋਂ ਪਨੀਰੀਆਂ ਆ ਕੇ ਲੱਗਣਗੀਆਂ ਨਾ, ਤਾਂ ਉਹ ਬਾਈ ਜੀ ਮੰਦੇ 'ਚ ਆਉਣੀਆਂ ਹੀ ਆਉਣੀਆਂ। ਆਪਦੀਆਂ ਪਨੀਰੀਆਂ ਆਪ ਤਿਆਰ ਕਰੋ, ਆਪਦੇ ਸੀਡ ਬਾਰੇ ਪੂਰੀ ਜਾਣਕਾਰੀ ਲਓ, ਤਾਂ ਫੇਰ ਤੁਸੀਂ ਲਾਓਗੇ ਤਾਂ ਤੁਹਾਡਾ ਟਾਈਮ ਟੇਬਲ ਆਪਦਾ ਸੈੱਟ ਕਰੋ, ਤਾਂ ਫੇਰ ਜਿਹੜਾ ਮੰਦੇ 'ਚੋਂ ਆਪਾਂ ਨਿਕਲ ਸਕਦੇ ਹਾਂ। ਕਿਉਂਕਿ ਜਿਹੜੀ ਗੋਭੀ ਆ ਤਕਰੀਬਨ ਸਾਉਣ, ਭਾਦੋਂ ਤੇ ਕੱਤਾ ਤੇ ਮੱਘਰ, ਚਾਰ ਮਹੀਨੇ ਜੋ ਗੋਭੀ ਤੇ ਬਾਈ ਜੀ ਜਵਾਨੀ ਹੁੰਦੀ ਆ। ਉਦੋਂ ਬਾਅਦ ਗੋਭੀ ਤੇ ਜਿਹੜੀ ਜਵਾਨੀ ਢਲ ਜਾਂਦੀ ਹੈ, ਇਹਦਾ ਬਾਜ਼ਾਰ ਡਾਊਨ ਆਉਣਾ ਹੀ ਆਉਣਾ। ਹੋ ਸਕਦਾ ਮਾਘ ਫੱਗਣ ਦੇ ਵਿੱਚ ਜਾ ਕੇ ਕੋਈ ਮਾੜਾ ਮੋਟਾ ਬਾਜ਼ਾਰ ਉੱਠ ਸਕੇ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਛੋਲੀਆ, ਕੱਦੂ, ਤੋਰੀ, ਕਰੇਲਾ ਨਵੀਂ ਸਬਜ਼ੀ ਆ ਜਾਣੀ ਆ, ਕਿਉਂਕਿ ਚਾਰ ਮਹੀਨਿਆਂ ਤੋਂ ਜਿਹੜੇ ਲੋਕ ਗੋਭੀ ਖਾ ਰਹੇ ਆ ਉਹ ਨਵੀਂ ਸਬਜ਼ੀ ਖਾਂਦੇ ਆ। ਤੇ ਇਸ ਟਾਈਮ 'ਚ ਆ ਕੇ ਬਾਈ ਜੀ ਮਾ ਆਪਣੇ ਪੋਹ ਦੇ ਮਹੀਨੇ ਦੇ ਵਿੱਚ ਜਿਹੜੇ ਵਿਆਹ ਸ਼ਾਦੀਆਂ ਬੰਦ ਹੋ ਜਾਂਦੀਆਂ ਤੇ ਜਿਹੜੀ ਸਬਜ਼ੀ ਆ ਉਹ ਓਵਰ ਹੋ ਜਾਂਦੀ ਆ। ਇਸ ਟਾਈਮ ਆਲੂ ਵੀ ਮੰਦਾ, ਗੋਭੀ ਵੀ ਮੰਦੀ ਆ, ਗਾਜਰ ਵੀ ਮੰਦੀ ਆ, ਮਟਰ ਵੀ ਡਾਊਨ, ਸਾਰੀਆਂ ਸਬਜ਼ੀਆਂ ਓਵਰ ਹੁੰਦੀਆਂ। ਓਵਰ ਹੋਣ ਦੇ ਕਾਰਨ ਬਾਜ਼ਾਰ ਆ ਜਿਹੜਾ ਡਾਊਨ ਆਉਣਾ ਹੀ ਆਉਣਾ। ਤੇ ਇਸ ਕਰਕੇ ਬਾਈ ਜੀ ਇਤਰਾਜ਼ ਨਾ ਜਤਾਇਆ ਕਰੋ ਵੀ ਗੇਤੀ ਜਦੋਂ ਵੀ ਰੇਟ ਜ਼ਿਆਦਾ ਹੁੰਦਾ ਤੁਸੀਂ ਵੀਡੀਓ ਪਾਉਂਦੇ ਆ, ਮੰਦੇ 'ਚ ਤੁਸੀਂ ਵੀਡੀਓ ਨਹੀਂ ਪਾਉਂਦੇ। ਜਿੰਨੀ ਐਡਵਾਂਸ ਸਬਜ਼ੀ ਤੁਸੀਂ ਕੁਰਤੀ ਬਾਜ਼ਾਰ ਦੇ ਵਿੱਚ ਲਿਆਉਂਗੇ ਤਾਂ ਤੁਹਾਨੂੰ ਰੇਟ ਮਿਲਣਾ ਬਾਈ ਜੀ। ਜੇ ਤੁਸੀਂ ਕਹੋਗੇ ਵੀ ਉਹਨੇ ਅੱਜ ਗੋਭੀ ਲਾਤੀ ਤੇ ਆਪਾਂ ਕੱਲ੍ਹ ਨੂੰ ਲਾਵਾਂਗੇ, ਫੇਰ ਨਹੀਂ ਬਾਜ਼ਾਰ ਮਿਲਣਾ। ਤੇ ਇਸ ਕਰਕੇ ਬਾਈ ਜੀ ਮੇਰੀ ਤਾਂ ਬੇਨਤੀ ਆ ਵੀ ਜਿਹੜੇ ਭਰਾ ਨੇ ਬਾਈ ਜੀ ਸਬਜ਼ੀ ਦਾ ਕੰਮ ਕਰਨਾ ਹੈ, ਮੈਂ ਪਹਿਲਾਂ ਵੀ ਕਹਿੰਦਾ ਵੀ ਛੋਟੇ ਜਿਹੇ ਸ਼ੁਰੂ ਕਰੋ, ਦੋ ਤਿੰਨ ਕਨਾਲ ਤੋਂ ਆਪਦਾ ਸਰਕਲ ਸ਼ੁਰੂ ਕਰੋ, ਤਾਂ ਫੇਰ ਜਾ ਕੇ ਤੁਹਾਨੂੰ ਪਤਾ ਲੱਗੂ ਕੀ ਖਰਚਾ ਆਉਂਦਾ, ਕੀ ਵੱਟ ਆਉਂਦੀ ਆ ਤੇ ਕਿੰਨਾ ਕੁ ਆਪਾਂ ਮੰਦੇ ਚ ਆਉਣੇ ਆ, ਕਿੰਨੇ ਕੁ ਆਪਾਂ ਤੇਜ਼ੀ ਚ ਆਉਣੇ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।